ਸੋ ਮਾਲਕ ਦੋ ਜਹਾਨ ਦਾ ਹੁਕਮ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ। ਜਿਹੜਾ ਆਇਆ ਉਹ ਚਲੇ ਜਾਣਾ। ਪੱਥਰ ਤੇ ਲਕੀਰ ਵਰਗੀ ਸਚਾਈ। ਇਸ ਸ੍ਰਿਸ਼ਟੀ ਦੇ ਉੱਤੇ ਅਗਰ ਕੋਈ ਸਚਾਈ ਹੈ ਤੇ ਉਹ ਮੌਤ ਹੈ, ਬਸ ਹੋਰ ਤੇ ਕੋਈ ਸਚਾਈ ਨਹੀਂ। ਪੂਰਨ ਸਚਾਈ ਹੈ ਮੌਤ। ਤੇ ਜੀਵ ਜਦੋਂ ਚਲੇ ਜਾਣਾ ਏ ਤੇ ਫਿਰ ਚੇਤਾ ਰੱਖ, ਜਿੱਥੇ ਜਾਣਾ ਨਾ, ਜਿੱਥੇ ਜਾਣਾ ਤੂੰ, ਉੱਥੇ ਸੱਚ ਹੀ ਸੱਚ ਹੈ। ਉੱਥੇ ਸੱਚੋ ਹੀ ਸੱਚ ਨਿਬੜੇ, ਉੱਥੇ ਕੋਈ ਦੂਜੀ ਗੱਲ ਨਹੀਂ। ਤੇ ਜੋ ਕਿਰਤ ਕਰਕੇ ਇਸ ਸੰਸਾਰ ਵਿੱਚ ਜਾਏਗਾ, ਉਹਦਾ ਉੱਥੇ ਲੇਖਾ ਦੇਣਾ ਪਵੇ। ਬਸ ਇੰਨੀ ਗੱਲ। ਮੇਰੇ ਸਤਿਕਾਰਯੋਗ ਭੈਣ ਜੀ ਸਰਦਾਰ ਜਸਵੀਰ ਸਿੰਘ ਦੇ ਮਾਤਾ ਜੀ, ਜੋ ਆਪਣੀ ਜ਼ਿੰਦਗੀ ਦਾ ਸਮਾਂ ਬਤੀਤ ਕਰਕੇ ਜਾ ਚੁੱਕੇ ਨੇ। ਖਾਲਸਾ ਜੀ, ਜਾਣਾ ਹਰ ਇੱਕ ਨੇ ਹੈ। ਇਸ ਦੇਸ਼ ਦੀ ਜਦੋਂ ਹਿਸਟਰੀ ਨੂੰ ਕਿਤੇ ਵਾਚੋ, ਬਦਕਿਸਮਤੀ ਅੱਜ ਉਸ ਹਿਸਟਰੀ ਨੂੰ ਆਪਾਂ ਵਾਚ ਨਹੀਂ ਰਹੇ। ਇਸ ਦੇਸ਼ ਦੀ ਹਿਸਟਰੀ ਕੀ ਹੈ? ਅੱਠ ਸੌ ਸਾਲ ਇਹ ਦੇਸ਼ ਵਿਦੇਸ਼ੀ ਦਾ ਗੁਲਾਮ ਰਿਹਾ। ਅਰਬ ਦੀ ਧਰਤੀ ਤੋਂ ਇੱਕ ਲੁਟੇਰਾ ਉੱਠਿਆ, ਲੁਟੇਰਾ, ਉਸ ਦਾ ਨਾਮ ਹੈ ਮੁਹੰਮਦ ਬਿਨ ਕਾਸਮ। ਉਸ ਨੇ ਆ ਕੇ ਹਮਲਾ ਕੀਤਾ। ਪੰਜ ਸੌ ਸਾਲ ਇਸ ਦੇਸ਼ ਦੀ ਉਹਨੇ ਉਹ ਬੇਇੱਜ਼ਤੀ ਕੀਤੀ ਜਿਹੜੀ ਜ਼ਬਾਨ ਨਾਲ ਵਰਣਨ ਨਹੀਂ ਕੀਤੀ ਜਾ ਸਕਦੀ। ਪੰਜ ਸੌ ਸਾਲ ਬੀਤ ਜਾਣ ਤੋਂ ਬਾਅਦ ਇੱਕ ਦੂਸਰਾ ਹਾਕਮ ਆਇਆ, ਉਸ ਦਾ ਨਾਮ ਹੈ ਬਾਬਰ। ਤਕਰੀਬਨ ਸਾਢੇ ਤਿੰਨ ਸੌ ਸਾਲ ਉਹਨੇ ਇੱਥੇ ਰਾਜ ਕੀਤਾ। ਸੱਤ ਪੁਸ਼ਤਾਂ ਉਸ ਦੀਆਂ ਆਈਆਂ। ਸਾਢੇ ਅੱਠ ਸੌ ਸਾਲ ਦੇ ਇਸ ਹਿਸਟਰੀ ਨੂੰ ਪੜ੍ਹ ਕੇ ਵੇਖ ਲਓ ਕਿਤੇ, ਇਸ ਸਾਢੇ ਅੱਠ ਸੌ ਸਾਲ ਦੇ ਸਮੇਂ ਦੇ ਅੰਦਰ ਹਿਸਟਰੀ ਦੇ ਕਿਸੇ ਪੇਜ ਦੇ ਉੱਤੇ ਵੀ ਇਹ ਲਿਖਿਆ ਨਹੀਂ ਮਿਲੇਗਾ ਕਿ ਇਸ ਦੇਸ਼ ਦੇ ਕਿਸੇ ਮਨੁੱਖ ਨੇ ਇਹ ਖੜੇ ਹੋ ਕੇ ਵੰਗਾਰ ਕੇ ਕਿਹਾ ਹੋਵੇ ਕਿ ਮੈਂ ਇਹਨਾਂ ਜਾਬਰਾਂ ਕੋਲੋਂ ਬਦਲਾ ਲਵਾਂਗਾ। ਜਿੰਨਾ ਸਾਢੇ ਅੱਠ ਸੌ ਸਾਲ ਇਸ ਦੇਸ਼ ਨੂੰ ਲੁੱਟਿਆ, ਉਹਨਾਂ ਵਿਰੁੱਧ ਇੱਕ ਲਫ਼ਜ਼ ਨਹੀਂ ਕੋਈ ਬੋਲ ਸਕਿਆ। ਪਰ ਇਸ ਦੇਸ਼ ਦੀ ਖੁਸ਼ਕਿਸਮਤੀ, ਜਦ ਬਾਬਰ ਆਇਆ ਤੇ ਨਾਨਕ ਪਾਤਸ਼ਾਹ ਦਾ ਆਗਮਨ ਵੀ ਹੋ ਗਿਆ। ਸਮਾਂ ਤੇ ਜ਼ਰੂਰ ਲੱਗਾ ਤਕਰੀਬਨ ਢਾਈ ਸੌ ਸਾਲ ਦਾ, ਪਰ ਉਹਨਾਂ ਨੇ ਇੱਕ ਹਸਤੀ ਪੈਦਾ ਕਰ ਦਿੱਤੀ ਜਿਸ ਦਾ ਨਾਂ ਹੈ ਸਿੱਖ। ਤੇ ਸਿੱਖ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਕਹਿ ਦਵਾਂ ਜੋ ਸੱਚ ਹੈ ਅੱਜ ਦਾ, ਬਦਕਿਸਮਤੀ ਆ, ਅੱਜ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਨਾਲੋਂ ਪੂਰਨ ਤੌਰ ਤੇ ਟੁੱਟ ਗਿਆ। ਬਦਕਿਸਮਤੀ ਕੌਮ ਦੀ। ਬਸ ਇੰਨਾ ਹੀ ਕਵਾਂਗੇ, ਇਹਤੋਂ ਅੱਗੇ ਨਹੀਂ। ਖਾਲਸਾ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਦ ਇਸ ਸੰਸਾਰ ਦਾ ਰਟਨ ਕੀਤਾ ਨਾ, ਇੱਕ ਮਨਚਲਾ ਇਨਸਾਨ ਇੱਕ ਦਿਨ ਉਹਨਾਂ ਨੂੰ ਮਿਲਿਆ ਹਜ਼ੂਰ ਨੂੰ। ਕਹਿਣ ਲੱਗਾ, ਦੀਨ ਦੁਨੀ ਦੇ ਪਾਤਸ਼ਾਹ, ਜੇ ਤੁਹਾਡੇ ਵਿਚਾਰਾਂ ਨਾਲ ਮਿਲਣਾ ਹੋਵੇ, ਜੇ ਤੁਹਾਡੇ ਧਰਮ ਨੂੰ ਗ੍ਰਹਿਣ ਕਰਨਾ ਹੋਵੇ, ਤੇ ਕੋਈ ਇੱਕ ਗੱਲ ਦੱਸੋ, ਸਿਰਫ ਇੱਕ, ਤਾਂ ਕਿ ਮੈਂ ਚਾਹੁੰਦਾ ਹੈ ਮੈਂ ਵੀ ਤੁਹਾਡੇ ਨਾਲ ਤੁਰਾਂ, ਪਰ ਤੁਰਾਂ ਇੱਕ ਗੱਲ ਸੁਣ ਕੇ, ਦੂਸਰੀ ਨਹੀਂ ਮੈਂ ਸੁਣਨੀ ਚਾਹੁੰਦਾ। ਤੇ ਦੀਨ ਦੁਨੀ ਦੇ ਪਾਤਸ਼ਾਹ ਨੇ ਉਸ ਨੂੰ ਕਿਹਾ ਸੀ, ਠੀਕ ਹੈ ਬੇਟੇ, ਇੱਕ ਹੀ ਗੱਲ ਸੁਣਾਉਣ ਵਾਸਤੇ ਹੀ ਸੰਸਾਰ ਵਿੱਚ ਆਏ, ਸਿਰਫ ਇੱਕ। ਤੇ ਜੇ ਸੰਸਾਰ ਦੀ ਸਮਝ 'ਚ ਆ ਜਾਵੇ, ਇੱਥੇ ਕੋਈ ਔਖ ਨਹੀਂ ਰਵੇਗਾ। ਆਂਦਾ, ਜੀ ਸੁਣਾਓ। ਤੇ ਹਜ਼ੂਰ ਨੇ ਕਿਹਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਉਹ ਬੇਟੇ, ਜੇ ਮੇਰੇ ਨਾਲ ਟੁਰਨਾ ਏ ਤੇ ਪਹਿਲਾਂ ਮੌਤ ਨੂੰ ਕਬੂਲਣਾ ਹੋਵੇਗਾ, ਜ਼ਿੰਦਗੀ ਨੂੰ ਛੱਡ ਦੇਣਾ ਹੋਏਗਾ ਇੱਥੇ। ਬਦਕਿਸਮਤੀ ਹੈ, ਅੱਜ ਸਿੱਖ ਵੀ ਮੌਤ ਨੂੰ ਕਬੂਲ ਨਹੀਂ ਰਿਹਾ। ਬਦਕਿਸਮਤੀ, ਬਦਕਿਸਮਤੀ। ਖੈਰ, ਹਜ਼ੂਰ ਨੇ ਇੱਕ ਕੌਮ ਬਣਾਈ ਜਿਸ ਦਾ ਨਾਂ ਹੈ ਸਿੱਖ। ਸਮਾਂ ਤੇ ਜ਼ਰੂਰ ਲੱਗਿਆ, ਪਰ ਇਸ ਸਿੱਖ ਨੇ ਇਸ ਦੇਸ਼ ਨੂੰ ਕੀ ਦਿੱਤਾ? ਇਹ ਚਾਰ ਚੀਜ਼ਾਂ ਮੈਂ ਬੋਲਣ ਲੱਗਾ, ਜ਼ਰਾ ਧਿਆਨ ਨਾਲ ਸੁਣਿਓ। ਅਣਖ, ਗੈਰਤ, ਸ਼ਰਮ ਤੇ ਹਯਾ। ਇਹ ਚਾਰ ਚੀਜ਼ਾਂ ਹਰ ਇਨਸਾਨ ਦੇ ਅੰਦਰ ਭਰ ਦਿੱਤੀਆਂ ਦੀਨ ਦੁਨੀ ਦੇ ਪਾਤਸ਼ਾਹ ਨੇ। ਜਿਸ ਇਨਸਾਨ ਦੇ ਅੰਦਰ ਇਹ ਚਾਰ ਚੀਜ਼ਾਂ ਹੋਣ, ਸਮਝ ਲਓ ਸਿੱਖ ਕੌਮ ਦਾ ਜਾਂ ਸਿੱਖੀ ਦੇ ਰਸਤੇ ਤੋਂ ਠੀਕ ਟੁਰਿਆ ਜਾ ਰਿਹਾ ਹੈ, ਤੇ ਜੇ ਕਿਤੇ ਉਸਨੇ ਅੰਮ੍ਰਿਤ ਪਾਨ ਕਰ ਲਿਆ ਤੇ ਪੂਰਨ ਗੁਰਸਿੱਖ ਬਣ ਜਾਵੇਗਾ। ਬਦਕਿਸਮਤੀ ਹੈ, ਟੁਰੇ ਕੁਝ ਲੋਕ ਜਿਨ੍ਹਾਂ ਨੇ ਅਣਖ, ਗੈਰਤ, ਸ਼ਰਮ ਤੇ ਹਿਆ ਨੂੰ ਅਪਣਾਇਆ, ਪਰ ਅੰਮ੍ਰਿਤ ਤੋਂ ਵਾਂਝੇ ਰਹਿ ਗਏ। ਤੇ ਅੱਜ ਸਾਰੀ ਕੌਮ ਹੀ ਅੰਮ੍ਰਿਤ ਤੋਂ ਵਾਂਝੀ ਹੈ। ਮਿਹਰਾਂ ਦਾ ਸਾਈਂ ਮਿਹਰ ਕਰੇ, ਸਾਨੂੰ ਇਹ ਦਾਤ ਪ੍ਰਾਪਤ ਹੋਵੇ ਤਾਂ ਕਿ ਸਾਡਾ ਜੀਵਨ ਪੂਰਾ ਹੋ ਜਾਵੇ। ਮੈਂ ਇੱਕ ਇਹੋ ਜਿਹੇ ਗੁਰਸਿੱਖ ਦੀ ਜਿਹਦੇ ਕੋਲ ਅਣਖ ਤੇ ਗੈਰਤ, ਸ਼ਰਮ ਤੇ ਹਿਆ ਚਾਰ ਚੀਜ਼ਾਂ ਸਨ, ਤੇ ਉਹ ਪਹਿਲਾ ਸਾਢੇ ਅੱਠ ਸੌ ਸਾਲ ਦਾ ਇਤਿਹਾਸ ਸੀ ਉਹਦੇ ਸਾਹਮਣੇ। ਉਹਨੇ ਦਰਰਾ ਖੈਬਰ ਤੇ ਖਲੋ ਕੇ ਇੱਕ ਆਵਾਜ਼ ਦਿੱਤੀ, ਮੈਂ ਇਸ ਰਾਹ ਨੂੰ ਹਮੇਸ਼ਾ ਲਈ ਬੰਦ ਕਰ ਦਿਆਂਗਾ, ਅੱਜ ਤੋਂ ਬਾਅਦ ਕੋਈ ਜਾਬਰ ਹਿੰਦੁਸਤਾਨ ਤੇ ਹਮਲਾ ਕਰਨ ਨਹੀਂ ਆਏਗਾ। ਔਰ ਉਸ ਤੋਂ ਬਾਅਦ ਆਇਆ ਵੀ ਕੋਈ ਨਹੀਂ। ਉਹਦਾ ਨਾਂ ਹੈ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਨਲੂਆ, ਜਦ ਦਰਰਾ ਖੈਬਰ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਬੈਠਾ, ਹੈਰਾਨ ਨਾ ਹੋਇਓ ਜੋ ਮੈਂ ਗੱਲ ਕਰਨ ਲੱਗਾ ਹਾਂ। ਹਰੀ ਸਿੰਘ ਨਲੂਆ ਬੈਠਾ ਹੈ ਉੱਥੋਂ ਦੇ ਪੜ੍ਹੇ ਲਿਖੇ ਲੋਕਾਂ ਨੇ ਸੋਚਿਆ, ਇਸ ਹਿੰਦੁਸਤਾਨ ਦੇ ਅੰਦਰ ਤੇ ਇੱਕ ਵੀ ਮਨੁੱਖ ਨਹੀਂ ਜੋ ਸਾਡੇ ਵਿਰੁੱਧ ਆਵਾਜ਼ ਉਠਾ ਸਕਦਾ ਸੀ। ਸਾਢੇ ਅੱਠ ਸੌ ਸਾਲ ਆਹ ਲੁੱਟਿਆ, ਇੱਕ ਇੱਕ ਟਕੇ ਤੇ ਇਹਨਾਂ ਦੀ ਧੀ ਨੂੰ ਵੇਚਿਆ, ਤੇ ਇਹ ਕੌਣ ਇਨਸਾਨ ਹੈ ਜਿਹਨੇ ਆ ਕੇ ਸਾਨੂੰ ਲੁੱਟ ਲਿਆ, ਜਿਹਨੇ ਸਾਨੂੰ ਭਜਾ ਦਿੱਤਾ ਹੈ? ਇਤਿਹਾਸਕਾਰ ਲਿਖਦਾ ਹੈ, ਇੱਕ ਪੜ੍ਹੀ ਲਿਖੀ ਬੇਟੀ, ਉਸ ਦਾ ਨਾਂ ਹੈ ਬੇਟੀ ਬਾਨੋ, ਬੀਬੀ ਬਾਨੋ, ਉਮਰ ਹੈ ਉਸਦੀ ਉੱਨੀ ਸਾਲ। ਉਹ ਆਪਣੇ ਵੀਰ ਨੂੰ ਲੈ ਕੇ ਆਂਦੀ ਆ, ਵੀਰਾ, ਮੇਰੇ ਮਨ 'ਚ ਅੱਜ ਇੱਕ ਖਿਆਲ ਆਇਆ, ਮੇਰਾ ਪੂਰਾ ਕਰਾ ਦੇ, ਮੇਰਾ ਵੀਰ ਹੈ ਤੂੰ। ਉਹ ਕਹਿੰਦਾ, ਭੈਣ ਦੱਸ। ਕਹਿੰਦੀ, ਮੈਂ ਇਸ ਜਰਨੈਲ ਨੂੰ ਵੇਖਣਾ ਚਾਹੁੰਦੀ ਹਾਂ ਅੱਜ ਜਿਹਨੇ ਸਾਨੂੰ ਘਰਾਂ ਤੋਂ ਕੱਢ ਦਿੱਤਾ ਹੈ। ਉਹ ਭਰਾ ਹਿੰਮਤ ਕਰਕੇ ਸਰਦਾਰ ਹਰੀ ਸਿੰਘ ਨਲੂਏ ਕੋਲ ਪੁੱਜ ਗਿਆ। ਕਿੱਦਾਂ ਪੁੱਜਿਆ, ਬੜਾ ਲੰਬਾ ਚੌੜਾ ਇਤਿਹਾਸ ਹੈ, ਖੈਰ ਪੁੱਜ ਗਿਆ। ਪੁੱਜਿਆ ਤੇ ਬੇਨਤੀ ਕੀਤੀ ਕਿ ਮੇਰੀ ਭੈਣ ਸਰਦਾਰ ਹਰੀ ਸਿੰਘ ਨਾਲ ਗੱਲ ਕਰਨੀ ਚਾਹੁੰਦੀ। ਉਸ ਬੀਬੀ ਬਾਨੋ ਨੇ, ਉਸ ਬੇਟੀ ਬਾਨੋ ਨੇ, ਜਿਸ ਦੀ ਉਮਰ ਹੈ ਉੱਨੀ ਸਾਲ, ਉਸਨੇ ਸਰਦਾਰ ਹਰੀ ਸਿੰਘ ਨਲੂਏ ਦਾ ਦਰਸ਼ਨ ਕੀਤਾ ਤੇ ਹੱਥ ਬੰਨ੍ਹ ਕੇ ਖਲੋਤੀ ਸੀ। ਕਹਿੰਦੀ, ਸਰਦਾਰ ਜੀ, ਇੱਕ ਅਰਜ਼ ਕਰਨ ਲੱਗੀ ਹਾਂ, ਪ੍ਰਵਾਨ ਕਰ ਲਿਓ। ਸਰਦਾਰ ਜੀ, ਇੱਕ ਅਰਜ਼ ਕਰਨ ਲੱਗੀ ਹਾਂ, ਪ੍ਰਵਾਨ ਕਰ ਲਿਓ। ਸਰਦਾਰ ਹਰੀ ਸਿੰਘ ਜੀ ਨੇ ਕਿਹਾ, ਧੀਏ, ਤੂੰ ਧੀ ਏ, ਤੇਰੀ ਅਰਜ਼ ਜ਼ਰੂਰ ਪ੍ਰਵਾਨ ਕਰਾਂਗਾ, ਪਰ ਮਾਲਕ ਦੇ ਭੈ ਵਿੱਚ ਰਹਿ ਕੇ ਹੁਕਮ ਕਰੀਂ, ਜੋ ਕਹਿਣਾ ਹੈ ਕਵੀਂ। ਨਾਲ ਇੱਕ ਲਫ਼ਜ਼ ਜੋੜਿਆ, ਮਾਲਕ ਦੇ ਭੈ ਵਿੱਚ ਰਹਿ ਕੇ ਜੋ ਕਹਿਣਾ ਹੈ ਕਵੀਂ। ਤੇ ਉਹ ਧੀ ਬੋਲੀ, ਸਰਦਾਰ ਹਰੀ ਸਿੰਘ, ਮੈਂ ਚਾਹੁੰਦੀ ਹਾਂ ਕਿ ਮਾਲਕ ਮੈਨੂੰ ਤੇਰੇ ਵਰਗਾ ਸੂਰਮਾ ਦੇਵੇ। ਤੇ ਸਰਦਾਰ ਹਰੀ ਸਿੰਘ ਹੱਸ ਪਿਆ, ਕਹਿੰਦਾ, ਧੀਏ, ਤੇਰੇ ਵਰਗੀ ਪਾਕ ਧੀ ਦੀ ਕੁੱਖੋਂ ਸੂਰਮੇ ਪੈਦਾ ਹੋਣਗੇ, ਪਰ ਇੱਕ ਸ਼ਰਤ ਹੈ, ਅੱਜ ਤੋਂ ਬਾਅਦ ਜਦੋਂ ਤੂੰ ਘਰ ਜਾਣਾ ਏ, ਘਰ ਦੇ ਵਿੱਚ ਕੰਮ ਕਰਦਿਆਂ, ਬਹਿੰਦਿਆਂ, ਉੱਠਦਿਆਂ ਤੇਰੀ ਜ਼ਬਾਨ ਤੇ ਸਿਰਫ ਇੱਕ ਲਫ਼ਜ਼ ਹੋਣਾ ਚਾਹੀਦਾ ਹੈ, ਅੱਲਾਹੂ ਅਕਬਰ। ਬਸ ਇਹ ਤੇਰੀ ਜ਼ਬਾਨ ਤੇ ਹੋਣਾ ਚਾਹੀਦਾ ਹੈ। ਤੇਰੀ ਕੁੱਖ ਚੋਂ ਸੂਰਮਾ ਪੈਦਾ ਹੋਏਗਾ ਜਿਹੜਾ ਦੁਨੀਆ ਨੂੰ ਹੈਰਾਨ ਕਰ ਦੇਵੇਗਾ।
ਤੇ ਬੱਚੀ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਇਤਿਹਾਸਕਾਰ ਲਿਖਦਾ ਹੈ, ਬੱਚੀ ਦੀ ਭਾਵਨਾ ਕੁਝ ਹੋਰ ਸੀ, ਬੱਚੀ ਦੀ ਭਾਵਨਾ ਕੁਝ ਹੋਰ ਸੀ ਤੇ ਉਹਨੇ ਉਹ ਭਾਵਨਾ ਜ਼ਾਹਿਰ ਕਰ ਦਿੱਤੀ। ਕਹਿਣ ਲੱਗੀ, ਸਰਦਾਰ ਹਰੀ ਸਿੰਘ ਨਲੂਆ, ਮੈਂ ਚਾਹੁੰਦੀ ਹਾਂ ਮੇਰੀ ਕੁੱਖ ਤੋਂ ਤੇਰਾ ਕੋਈ ਬੱਚਾ ਪੈਦਾ ਹੋਵੇ, ਤੇਰਾ ਕੋਈ ਬੱਚਾ ਪੈਦਾ ਹੋਵੇ। ਸਰਦਾਰ ਹਰੀ ਸਿੰਘ ਨਲੂਆ ਜੋ ਬੈਠਾ ਸੀ ਤਖਤ ਦੇ ਉੱਤੇ, ਖੜਾ ਹੋਇਆ, ਕਹਿੰਦਾ ਹੈ, ਧੀਏ ਜ਼ਰਾ ਮੇਰੇ ਕੋਲ ਆ ਜਾ। ਸੇਵਾਦਾਰ ਨੂੰ ਕਹਿੰਦਾ ਹੈ, ਇੱਕ ਸੁੰਦਰ ਦੁਸ਼ਾਲਾ ਲਿਆ। ਸੇਵਾਦਾਰ ਨੇ ਸੁੰਦਰ ਦੁਸ਼ਾਲਾ ਲਿਆਂਦਾ। ਸਰਦਾਰ ਹਰੀ ਸਿੰਘ ਉਸ ਬੇਟੀ ਨੂੰ ਕਹਿੰਦਾ ਹੈ, ਧੀਏ ਬੈਠ ਜਾ। ਬੇਟੀ ਬੈਠ ਗਈ। ਸਰਦਾਰ ਹਰੀ ਸਿੰਘ ਸਾਹਿਬ ਨੇ ਉਸ ਬੇਟੀ ਦੇ ਸਿਰ ਦੇ ਉੱਤੇ ਉਹ ਦੁਸ਼ਾਲਾ ਰੱਖ ਕੇ ਆਪ ਉਸ ਦੀ ਗੋਦ ਵਿੱਚ ਬੈਠ ਗਏ। ਕਹਿਣ ਲੱਗੇ, ਲੈ ਧੀਏ, ਅੱਜ ਤੋਂ ਮੈਂ ਤੇਰਾ ਪੁੱਤਰ ਹਾਂ, ਜਦ ਤੱਕ ਮੈਂ ਜ਼ਿੰਦਾ ਰਵਾਂਗਾ ਤੇਰਾ ਪੁੱਤਰ ਬਣ ਕੇ ਰਵਾਂਗਾ, ਤੇਰਾ ਪੁੱਤਰ ਬਣ ਕੇ ਰਵਾਂਗਾ, ਪ੍ਰਵਾਨ ਕਰ ਲਾ ਵੀ ਧੀਏ ਮੇਰੀਏ ਮੈਨੂੰ ਪੁੱਤਰ ਆਪਣਾ। ਇਹ ਕਿਹਦਾ ਜੀਵਨ ਹੈ? ਜਿਨ੍ਹਾਂ ਕੋਲ ਅਣਖ, ਗੈਰਤ, ਸ਼ਰਮ, ਹਿਆ ਤੇ ਅੰਮ੍ਰਿਤ ਦੀ ਦਾਤ ਹੈ। ਇਹ ਜੀਵਨ ਉਹਨਾਂ ਕੋਲ ਹੈ। ਬਦਕਿਸਮਤੀ ਅਸੀਂ ਗਵਾ ਬੈਠੇ ਹਾਂ, ਬਦਕਿਸਮਤੀ ਸੰਤਾਲੀ ਤੋਂ ਬਾਅਦ ਸਭ ਕੁਝ ਹੀ ਗਵਾ ਲਿਆ। ਇੱਕ ਹੋਰ ਨਿੱਕੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਨਿੱਕੀ ਜਿਹੀ ਗੱਲ। ਅੰਮ੍ਰਿਤਸਰ ਸਾਹਿਬ ਤੁਸੀਂ ਜਾਂਦੇ ਹੋ, ਸਾਰੇ ਭਾਗਾਂ ਵਾਲੇ ਦੀਦਾਰ ਕਰਦੇ ਹੋ ਤੁਸੀਂ। ਉੱਥੇ ਇੱਕ ਅੰਮ੍ਰਿਤਸਰ ਦਾ ਸਭ ਤੋਂ ਉੱਚੀ ਬਿਲਡਿੰਗ, ਸਭ ਤੋਂ ਉੱਚੀ ਬਿਲਡਿੰਗ ਹੈ ਅੰਮ੍ਰਿਤਸਰ ਸਾਹਿਬ ਦੀ, ਉਸ ਦਾ ਨਾਮ ਹੈ ਬਾਬਾ ਅਟਲ ਰਾਏ ਸਾਹਿਬ ਦਾ ਪਾਵਨ ਸਥਾਨ। ਨੌ ਮੰਜ਼ਿਲਾ ਬਿਲਡਿੰਗ। ਉੱਥੇ ਇਨਸਾਨ ਜਾਂਦਾ ਹੈ, ਕਦੀ ਜਾਓ, ਹੁਣ ਵੀ ਜਾਇਓ, ਉੱਥੇ ਇੱਕ ਆਵਾਜ਼ ਮਿਲੇਗੀ ਦੁਪਹਿਰ ਨੂੰ, ਬਾਬਾ ਟੱਲ ਪੱਕੀਆਂ ਪਕਾਈਆਂ ਘੱਲ। ਤੇ ਉਸ ਸ਼ਹਿਰ ਦੇ ਭਾਗਾਂ ਭਰੇ ਲੋਕ, ਸਤਿਕਾਰਯੋਗ ਜੀਵ ਜਿਹੜੇ ਇਸ ਚੀਜ਼ ਨੂੰ ਸਮਝਦੇ ਨੇ, ਉਹ ਘਰਾਂ ਤੋਂ ਪ੍ਰਸ਼ਾਦੇ ਬਣਾ ਕੇ ਉੱਥੇ ਲਿਆਉਂਦੇ ਨੇ ਤੇ ਸੰਗਤ ਦੀ ਸੇਵਾ ਕਰਦੇ ਨੇ ਰੋਜ਼, ਨਾਗਾ ਨਹੀਂ ਪੈਣ ਦਿੰਦੇ ਉਹ ਲੋਕ। ਕਿੰਨੇ ਕੁ ਭਾਗਾਂ ਵਾਲੇ ਨੇ। ਖੈਰ ਆਉਂਦੇ ਨੇ। ਇਹ ਬਾਬਾ ਅਟਲ ਰਾਏ ਜੀ ਜਿਨ੍ਹਾਂ ਦੀ ਯਾਦ ਵਿੱਚ ਇਹ ਨੌ ਮੰਜ਼ਿਲਾ ਬਿਲਡਿੰਗ ਬਣੀ ਹੈ, ਨੌ ਮੰਜ਼ਿਲਾ, ਇਹਨਾਂ ਨੇ ਉਮਰ ਵੀ ਸਿਰਫ ਨੌ ਸਾਲ ਹੀ ਭੋਗੀ, ਸਿਰਫ ਨੌ ਸਾਲ। ਇਹ ਤੋਂ ਬਾਅਦ ਉਮਰ ਵੀ ਨਹੀਂ ਜੇ ਇਹਨਾਂ ਨੂੰ ਸੰਸਾਰ ਦੀ ਮਿਲੀ। ਇਹਨਾਂ ਦੀ ਉਮਰ ਨੌ ਸਾਲ ਸੀ। ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ, ਇਹਨਾਂ ਦਾ ਇੱਕ ਮਿੱਤਰ ਸੀ ਹਾਣੀ, ਉਹਦਾ ਨਾਂ ਸੀ ਮੋਹਨ, ਤੇ ਉਹ ਮੋਹਨ ਅੰਮ੍ਰਿਤਸਰ ਸਾਹਿਬ ਦੇ ਸਰਮਾਏਦਾਰ ਦਾ, ਸਭ ਤੋਂ ਵੱਡੇ ਸਰਮਾਏਦਾਰ ਦਾ ਪੁੱਤਰ ਸੀ। ਉਸ ਦਾ ਨਾਂ ਸੀ ਸੋਨੀ ਖੱਤਰੀ। ਸੋਨੀ ਖੱਤਰੀ ਦਾ ਪੁੱਤਰ ਮੋਹਨ ਬਾਬਾ ਅਟਲ ਰਾਏ ਜੀ ਦਾ ਮਿੱਤਰ ਸੀ, ਦਿਲੀ ਮਿੱਤਰ, ਤੇ ਦੋਵੇਂ ਇਕੱਠੇ ਖੇਡਿਆ ਕਰਦੇ ਸੀ। ਪੁਰਾਣਾ ਯੁੱਗ ਸੀ, ਖਿੱਦੋ ਖੂੰਡੀ ਉਦੋਂ ਖੇਡਿਆ ਕਰਦੇ ਸਨ। ਤੇ ਉਹ ਇਹ ਖੇਡ ਰਹੇ ਸਨ ਇੱਕ ਦਿਨ, ਤੇ ਕੁਦਰਤ ਦਾ ਭਾਣਾ ਵਰਤਿਆ, ਮੀਟੀ ਮੁਕਾ ਕੇ ਘਰਾਂ ਨੂੰ ਚਲੇ ਗਏ, ਘਰਾਂ ਨੂੰ ਚਲੇ ਗਏ ਆਪਣੇ ਆਪਣੇ ਨੂੰ। ਤੇ ਰਾਤ ਨੂੰ ਕੋਈ ਕੁਦਰਤ ਦਾ ਹੁਕਮ ਆਇਆ, ਇੱਕ ਸੱਪ ਆਇਆ, ਮੋਹਨ ਨੂੰ ਲੜਿਆ ਤੇ ਮੋਹਨ ਦੀ ਮੌਤ ਹੋ ਗਈ। ਮੌਤ ਹੋ ਗਈ ਮੋਹਨ ਦੀ। ਇਹ ਦੇਸ਼ ਦੇ ਸਰਮਾਏਦਾਰ ਦਾ ਪੁੱਤਰ ਸੀ, ਸ਼ਹਿਰ ਦੇ ਸਰਮਾਏਦਾਰ ਦਾ ਪੁੱਤਰ ਸੀ। ਯਾਦ ਰੱਖੋ, ਸਰਮਾਏਦਾਰਾਂ ਨੂੰ ਇਨਸਾਨ ਬੜਾ ਸਤਿਕਾਰ ਦਿੰਦਾ ਹੈ। ਤੇ ਉਹਦੇ ਤੇ ਪੁੱਤ, ਇੱਕੋ ਹੀ ਪੁੱਤਰ ਸੀ, ਉਸ ਦੀ ਮੌਤ ਹੋ ਗਈ। ਸਾਰਾ ਸ਼ਹਿਰ ਉਸ ਦੇ ਘਰ ਢੁੱਕ ਗਿਆ ਅਫਸੋਸ ਕਰਨ ਵਾਸਤੇ। ਪੁੱਜਿਆ ਹੈ ਸਾਰਾ ਸੰਸਾਰ, ਪੁੱਜਿਆ ਹੈ ਸਾਰਾ ਸ਼ਹਿਰ। ਤੇ ਇਹ ਖਬਰ ਕਿਸੇ ਨੇ, ਕਿਸੇ ਸੇਵਕ ਨੇ ਬਾਬਾ ਅਟਲ ਰਾਏ ਜੀ ਦੇ ਕੰਨਾਂ 'ਚ ਵੀ ਪਾ ਦਿੱਤੀ, ਉਹ ਤੁਹਾਡਾ ਯਾਰ ਮਰ ਗਿਆ ਹੈ, ਤੁਹਾਡਾ ਯਾਰ ਮਰ ਗਿਆ ਹੈ। ਅੱਛਾ, ਮੇਰਾ ਯਾਰ ਮਰ ਗਿਆ ਹੈ, ਦੱਸਿਆ ਹੀ? ਹਾਂ, ਆ ਫੜੀ ਮੇਰੀ ਖੂੰਡੀ। ਉਹ ਜਿਹਦੇ ਨਾਲ ਰੋਜ਼ ਖਿੱਦੋ ਖੂੰਡੀ ਖੇਡਦੇ ਸੀ, ਉਹ ਹੀ ਖੂੰਡੀ ਫੜੀ ਏ। ਚਲੇ ਗਏ ਨੇ, ਉਸ ਦੇ ਘਰ ਪੁੱਜ ਗਏ। ਵੇਖਿਆ ਬਾਬਾ ਜੀ ਆ ਰਹੇ ਨੇ, ਅਟਲ ਰਾਏ ਜੀ ਆ ਰਹੇ ਨੇ। ਭੀੜ ਸੀ ਉਸ ਵੇਲੇ, ਇਤਿਹਾਸਕਾਰ ਲਿਖਦਾ ਬਹੁਤ ਵੱਡੀ ਭੀੜ ਸੀ। ਭੀੜ ਨੇ ਰਸਤਾ ਦੇ ਦਿੱਤਾ ਬਾਬਾ ਜੀ ਨੂੰ। ਬਾਬਾ ਜੀ ਗਏ ਨੇ, ਮੂੰਹ ਤੋਂ ਕੱਪੜਾ ਉਤਾਰਿਆ ਮੋਹਨ ਦਿਓ ਤੇ ਖੂੰਡੀ ਉਹਦੀ ਧੌਣ 'ਚ ਪਾ ਕੇ ਕਹਿੰਦੇ, ਘੇਸਲਾ ਹੋ ਗਿਆ ਏ, ਵਾਰੀ ਦੇਣ ਦਾ ਮਾਰਾ, ਮੀਟੀ ਦੇਣ ਦਾ ਮਾਰਾ ਘੇਸਲਾ ਹੋ ਗਿਆ, ਉੱਠ ਵਾਰੀ ਦੇ। ਜਦੋਂ ਖੂੰਡੀ ਨਾਲ ਜ਼ਰਾ ਕੁ ਖਿੱਚਿਆ, ਉੱਠ ਕੇ ਬਹਿ ਗਿਆ ਭਾਈ ਮੋਹਨ, ਬਹਿ ਗਿਆ ਉੱਠ ਕੇ। ਜ਼ਿੰਦਗੀ ਮਿਲ ਗਈ। ਓਏ ਉਹ ਦਰ ਹੈ ਜਿੱਥੋਂ ਖੂੰਡੀ ਨਾਲ ਜ਼ਿੰਦਗੀ ਮਿਲਦੀ ਹੈ, ਜੇ ਕੋਈ ਲੈਣੀ ਚਾਹਵੇ ਤੇ। ਬਦਕਿਸਮਤੀ ਹੈ, ਅਸੀਂ ਸਮਝੇ ਹੀ ਨਹੀਂ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੋ ਸਾਨੂੰ ਦਾਤ ਦੇ ਗਏ ਨੇ, ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਗਏ ਨੇ, ਉਹ ਕਿਤੇ ਇਹਦੇ ਅੱਗੇ ਸਿਰ ਝੁਕਾ ਕੇ ਤੇ ਵੇਖੀਏ, ਇਹਦੇ ਮੁਤਾਬਕ ਜੀਵਨ ਨੂੰ ਢਾਲ ਕੇ ਵੇਖੀਏ, ਦੁਨੀਆ ਦੇ ਸ਼ਹਿਨਸ਼ਾਹ ਬਣ ਜਾਓਗੇ, ਕਿਤੇ ਜਾਣ ਦੀ ਲੋੜ ਨਹੀਂ। ਖੈਰ, ਉੱਠ ਗਿਆ ਤੇ ਉੱਥੇ ਜਿੱਥੇ ਬਹੁਤ ਵੱਡਾ ਕਲੇਸ਼ ਸੀ, ਉੱਥੇ ਵਧਾਈਆਂ ਮਿਲਣ ਲੱਗ ਪਈਆਂ, ਵਧਾਈਆਂ ਮਿਲਣ ਲੱਗ ਪਈਆਂ।
ਇਹ ਸਾਰੀ ਗੱਲ ਕਿਸੇ ਨੇ ਜਾ ਕੇ ਛੇਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਰੱਖ ਦਿੱਤੀ। ਦੀਨ ਦੁਨੀ ਦੇ ਪਾਤਸ਼ਾਹ ਬਾਬਾ ਅਟਲ ਰਾਏ ਜੀ ਨੇ ਮਰੇ ਹੋਏ ਯਾਰ ਮੋਹਨ ਨੂੰ ਜ਼ਿੰਦਾ ਕਰ ਦਿੱਤਾ, ਇਸ ਤਰ੍ਹਾਂ ਕੀਤਾ ਹੈ। ਤੇ ਹਜ਼ੂਰ ਕਹਿੰਦੇ ਨੇ ਮੁਸਕਰਾ ਕੇ, ਬੁਲਾਇਓ ਭਾਈ ਅਟਲ ਰਾਏ ਨੂੰ, ਬੁਲਾਇਓ ਜ਼ਰਾ। ਸੇਵਕ ਦੌੜੇ ਨੇ, ਅਟਲ ਰਾਏ ਨੂੰ ਲੈ ਕੇ ਆਏ ਨੇ ਤੇ ਸਾਹਮਣੇ ਹੱਥ ਬੰਨ੍ਹ ਕੇ ਖਲੋ ਗਿਆ। ਉਹ ਛੇਵੇਂ ਪਾਤਸ਼ਾਹ ਦਾ ਪੁੱਤਰ ਸੀ, ਜਾਣੀ ਜਾਣ ਸੀ, ਬਹੁਤ ਵੱਡੀ ਦਾਤ ਦਾ ਮਾਲਕ ਸੀ। ਕਿੱਡੀ ਕੁ ਦਾਤ ਹੈ ਉਹਦੇ ਕੋਲ ਜਿਹੜਾ ਮੁਰਦੇ ਨੂੰ ਜੀਵਨ ਦੇ ਸਕਦਾ ਹੈ? ਉਹ ਕਿੰਨੀਆਂ ਕੁ ਦਾਤਾਂ ਦਾ ਮਾਲਕ ਹੈ? ਉਹਦੀ ਝੋਲੀ ਵਿੱਚ ਕਿੰਨੀ ਕੁ ਦਾਤ ਵੱਡੀ ਪਾਈ ਹੋਈ ਹੈ ਮਾਲਕ ਨੇ, ਸ੍ਰਿਸ਼ਟੀ ਦੇ ਸਿਰਜਣਹਾਰ ਨੇ। ਖੈਰ, ਹਜ਼ੂਰ ਹੱਸ ਕੇ ਕਹਿਣ ਲੱਗੇ, ਉਹ ਬੇਟੇ, ਜੇ ਖੂੰਡੀ ਨਾਲ ਜੀਵਨ ਦੇਣ ਲੱਗਿਓ, ਸਵੇਰੇ ਬੂਹੇ ਤੇ ਲਾਸ਼ਾਂ ਦੇ ਢੇਰ ਲੱਗ ਜਾਣਗੇ। ਬਸ ਇੰਨੀ ਗੱਲ ਕਹੀ, ਉਹ ਬੇਟਾ ਸਵੇਰੇ ਬੂਹੇ ਤੇ ਲਾਸ਼ਾਂ ਦੇ ਢੇਰ ਲੱਗ ਜਾਣਗੇ। ਕਹਿੰਦਾ, ਦੀਨ ਦੁਨੀ ਦੇ ਪਾਤਸ਼ਾਹ, ਗਲਤੀ ਹੋ ਗਈ ਹੈ ਤੇ ਗਲਤੀ ਦੀ ਸਜ਼ਾ ਮੈਂ ਭੁਗਤਣ ਲਈ ਤਿਆਰ ਹਾਂ ਤੇ ਮੈਨੂੰ ਆਗਿਆ ਦਿਓ ਮੈਂ ਜਾਵਾਂ। ਬਸ ਇੰਨਾ ਹੀ ਕਿਹਾ, ਮੈਨੂੰ ਆਗਿਆ ਦਿਓ ਮੈਂ ਜਾਵਾਂ। ਹਜ਼ੂਰ ਨੇ ਕਿਹਾ, ਜਾ, ਜਾ ਸਕਦਾ ਹੈ। ਕਰ ਗਿਆ ਹੈ, ਇੱਕ ਚਿੱਟੀ ਚਾਦਰ ਲਈ ਹੈ ਬਾਬਾ ਅਟਲ ਰਾਏ ਜੀ ਨੇ, ਜਿੱਥੇ ਅੱਜ ਇਹ ਪਾਵਨ ਸਥਾਨ ਹੈ ਇੱਥੇ ਜਾ ਕੇ ਲੇਟ ਗਿਆ, ਚਾਦਰ ਲੈ ਲਈ ਉੱਤੇ, ਮਾਲਕ ਦਾ ਹੁਕਮ ਹੋਇਆ, ਸਵਾਸੇ ਛੱਡ ਦਿੱਤੇ, ਸਰੀਰ ਪੂਰਾ ਹੋ ਗਿਆ। ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ, ਉਹ ਮੋਹਨ ਨੂੰ ਜ਼ਿੰਦਗੀ ਦੇਣ ਵਾਲਾ ਆਪਣੀ ਜ਼ਿੰਦਗੀ ਛੱਡ ਗਿਆ, ਆਪਣੀ ਜ਼ਿੰਦਗੀ ਨੂੰ ਖਤਮ ਕਰ ਗਿਆ। ਸਾਰਾ ਸ਼ਹਿਰ ਅੱਜ ਇਕੱਠਾ ਹੋ ਗਿਆ। ਫਿਰ ਇਹ ਕੀ ਬਣ ਗਿਆ, ਇਹ ਕੀ ਬਣ ਗਿਆ, ਇਹ ਕਿੱਦਾਂ ਦੀ ਘਟਨਾ ਘਟੀ ਏ? ਖੈਰ, ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਰਿਸ਼ਤੇਦਾਰਾਂ ਤੱਕ ਸੁਨੇਹੇ ਪਹੁੰਚਾਏ ਤੇ ਸਾਰੇ ਰਿਸ਼ਤੇਦਾਰ ਵੀ ਪੁੱਜ ਗਏ, ਸ਼ਹਿਰ ਸਾਰਾ ਇਕੱਠਾ ਸੀ, ਸੰਸਕਾਰ ਦਾ ਪ੍ਰਬੰਧ ਹੋਇਆ। ਤੇ ਗੁਰੂ ਹਰਗੋਬਿੰਦ ਸਾਹਿਬ ਦਾ ਵੱਡੇ ਸਾਂਢੂ ਜੀ ਸਾਈਂ ਦਾਸ ਜੀ, ਵੱਡੇ ਸਾਂਢੂ ਸਨ ਗੁਰੂ ਹਰਗੋਬਿੰਦ ਸਾਹਿਬ ਦੇ। ਸਾਈਂ ਦਾਸ ਦੀ ਡਿਊਟੀ ਲਾਈ ਗੁਰੂ ਹਰਗੋਬਿੰਦ ਸਾਹਿਬ ਨੇ, ਸਾਈਂ ਦਾਸ ਜੀ ਸੰਸਕਾਰ ਦੀ ਸਾਰੀ ਡਿਊਟੀ ਤੁਸਾਂ ਪੂਰੀ ਕਰਨੀ ਹੈ। ਸਤ ਬਚਨ ਹਜ਼ੂਰ। ਸਾਈਂ ਦਾਸ ਜੀ ਨੇ ਚੰਦਨ ਦੀ ਚਿਖਾ ਮਗਾ ਬਣਾਈ, ਸਾਰਾ ਪ੍ਰਬੰਧ ਕੀਤਾ, ਇਸ ਪਾਵਨ ਸਰੀਰ ਦਾ ਇਸ਼ਨਾਨ ਕਰਾ ਕੇ ਚਿਖਾ ਦੇ ਉੱਤੇ ਰੱਖ ਕੇ ਅਗਨੀ ਦੇ ਦਿੱਤੀ। ਅਗਨੀ ਦੇਣ ਤੋਂ ਬਾਅਦ ਸਾਈਂ ਦਾਸ ਦੇ ਮਨ 'ਚ ਇੱਕ ਖਿਆਲ ਆਇਆ ਕਿ ਹਜ਼ਾਰਾਂ ਜੀਵ ਖੜੇ ਨੇ ਤੇ ਹਜ਼ਾਰਾਂ ਦੇ ਨੇਤਰਾਂ 'ਚ ਜਲ ਹੈ, ਬਸ ਹੋਰ ਕੁਛ ਨਹੀਂ, ਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਮੇਰੇ ਸਾਹਮਣੇ ਖੜੇ ਨੇ, ਜਿਨ੍ਹਾਂ ਦੇ ਮਸਤਕ ਦੇ ਉੱਤੇ ਖੇੜਾ ਹੈ, ਇੱਥੇ ਗਮੀ ਦਾ ਕੋਈ ਚਿੰਨ੍ਹ ਹੀ ਨਹੀਂ। ਹੱਥ ਬੰਨ ਕੇ ਚਿਖਾ ਨੂੰ ਅਗਨ ਭੇਟ ਕਰਕੇ ਸਾਈਂ ਦਾਸ ਜੀ ਦੀਨ ਦੁਨੀ ਦੇ ਪਾਤਸ਼ਾਹ ਦੇ ਸਾਹਮਣੇ ਖੜੇ ਹੋ ਗਏ। ਕਹਿੰਦਾ, ਦੀਨ ਦੁਨੀ ਦੇ ਪਾਤਸ਼ਾਹ, ਇੱਕ ਪ੍ਰਸ਼ਨ ਕਰਨਾ ਹੈ। ਜਾਣੀ ਜਦ ਪਾਤਸ਼ਾਹ ਕਹਿਣ ਲੱਗੇ, ਦੱਸੋ ਸਾਈਂ ਦਾਸ ਜੀ। ਹਜ਼ੂਰ, ਹਜ਼ਾਰਾਂ ਜੀਵ ਖੜੇ ਨੇ, ਸਾਰਿਆਂ ਦੇ ਨੇਤਰ 'ਚ ਜਲ ਹੈ, ਤੁਹਾਡੇ ਚਿਹਰੇ ਤੇ ਖੇੜਾ ਹੈ ਕਿਉਂ? ਤੁਹਾਡੇ ਚਿਹਰੇ ਤੇ ਖੇੜਾ ਹੈ ਕਿਉਂ? ਬਸ ਇਹ ਸਵਾਲ ਹੈ। ਹਜ਼ੂਰ ਮੁਸਕਰਾ ਪਏ। ਮੁਸਕਰਾਏ ਹਜ਼ੂਰ ਤੇ ਕਹਿਣ ਲੱਗੇ, ਸਾਈਂ ਦਾਸ ਜੀ, ਇਦਾਂ ਕਰੋ, ਬੈਠ ਜਾਓ। ਬਸ ਗੁਰੂ ਦਾ ਇੰਨਾ ਹੁਕਮ ਸੀ, ਬੈਠ ਜਾਓ। ਸਾਈਂ ਦਾਸ ਨੇ ਮਾਰਿਆ ਚੌਕੜਾ, ਮਿਹਰਾਂ ਦੇ ਸਾਈਂ ਦੇ ਸਾਹਮਣੇ ਬਹਿ ਗਿਆ। ਕਾਫੀ ਸਮਾਂ ਹਜ਼ੂਰ ਨਹੀਂ ਬੋਲੇ। ਸਾਈਂ ਦਾਸ ਬੋਲਦਾ ਹੈ ਹੱਥ ਬੰਨ ਕੇ, ਦੀਨ ਦੁਨੀ ਦੇ ਪਾਤਸ਼ਾਹ, ਅੱਗੇ ਕੀ ਹੁਕਮ ਹੈ? ਕਹਿਣ ਲੱਗੇ, ਸਾਈਂ ਦਾਸ ਜੀ, ਇੱਕ ਲਕੀਰ ਖਿੱਚੋ, ਲਕੀਰ ਖਿੱਚੋ। ਸਾਈਂ ਦਾਸ ਨੇ ਆਪਣੇ ਸਾਹਮਣੇ ਉਂਗਲ ਨਾਲ ਇੱਕ ਲਕੀਰ ਧਰਤੀ ਤੇ ਖਿੱਚ ਦਿੱਤੀ। ਫਿਰ ਸਮਾਂ ਕਾਫੀ ਲੰਘ ਗਿਆ, ਹਜ਼ੂਰ ਨਹੀਂ ਬੋਲੇ। ਸਾਈਂ ਦਾਸ ਪੁੱਛਦਾ, ਹਜ਼ੂਰ, ਤੁਹਾਡਾ ਹੁਕਮ ਸੀ ਲਕੀਰ ਖਿੱਚ ਦਿਓ, ਅੱਗੇ ਕੀ ਹੁਕਮ ਹੈ? ਤੇ ਦੀਨ ਦੁਨੀ ਦਾ ਪਾਤਸ਼ਾਹ ਮੁਸਕਰਾ ਕੇ ਬੋਲਿਆ, ਸਾਈਂ ਦਾਸ, ਇਹ ਖਿੱਚੀ ਹੋਈ ਲਕੀਰ ਨੂੰ ਮਟਾ ਦਿਓ। ਸਾਈਂ ਦਾਸ ਜੀ ਨੇ ਤਲੀ ਨਾਲ ਉਸ ਲਕੀਰ ਨੂੰ ਮਟਾ ਦਿੱਤਾ ਤੇ ਹਜ਼ੂਰ ਨੇ ਇੱਕ ਪ੍ਰਸ਼ਨ ਕੀਤਾ, ਸਾਈਂ ਦਾਸ, ਲਕੀਰ ਨੂੰ ਖਿੱਚਣ ਲੱਗਿਆਂ ਜਾਂ ਲਕੀਰ ਨੂੰ ਮਟਾਉਣ ਲੱਗਿਆਂ ਕੋਈ ਤਕਲੀਫ ਹੋਈ ਤੈਨੂੰ? ਕੋਈ ਤਕਲੀਫ ਹੋਈ? ਹੈਰਾਨ ਹੋਇਆ ਸਾਈਂ ਦਾਸ, ਕਹਿੰਦਾ, ਦੀਨ ਦੁਨੀ ਦੇ ਪਾਤਸ਼ਾਹ, ਤੁਹਾਡਾ ਹੁਕਮ ਸੀ, ਉਂਗਲ ਨਾਲ ਲਕੀਰ ਖਿੱਚੀ ਤੇ ਮੈਂ ਪੰਜੇ ਨਾਲ ਮਟਾ ਦਿੱਤੀ ਹੈ ਤਲੀ ਨਾਲ, ਇਹਦੀ ਤਕਲੀਫ ਤੇ ਕੋਈ ਨਹੀਂ। ਤੇ ਕਹਿਣ ਲੱਗੇ, ਉਹ ਸਾਈਂ ਦਾਸ ਜੀ, ਸ੍ਰਿਸ਼ਟੀ ਦੇ ਸਿਰਜਣਹਾਰ ਨੇ ਅੱਜ ਤੋਂ ਨੌਂ ਸਾਲ ਪਹਿਲਾਂ ਇਸ ਧਰਤੀ ਤੇ ਇੱਕ ਲਕੀਰ ਖਿੱਚੀ ਸੀ ਜਿਹਦਾ ਨਾਂ ਹੈ ਅਟਲ ਰਾਏ, ਉਹਨੇ ਅੱਜ ਮਟਾਤੀ ਤੇ ਅੱਜ ਅਥਰੂ ਕਿਉਂ ਡੇਗਦਾ? ਕਿਉਂ ਡੇਗਦਾ ਅਥਰੂ? ਐ ਜੀਵ, ਇਹ ਬਾਣੀ ਨੂੰ ਪੜ੍ਹ, ਇਹ ਸਿੱਖ ਇਤਿਹਾਸ ਨੂੰ ਪੜ੍ਹੋ, ਇਹਦੇ ਵਿੱਚੋਂ ਲਾਈਨ ਲਈਏ, ਜ਼ਿੰਦਗੀ ਬਾਣੀ ਨਾਲ ਜੋੜੀਏ, ਸਿੱਖ ਇਤਿਹਾਸ ਨੂੰ ਪੜ੍ਹੀਏ, ਤਾਂ ਕਿ ਸਾਡਾ ਜੀਵਨ ਬਹੁਤ ਸੁੰਦਰ ਤੇ ਬਹੁਤ ਵਧੀਆ ਬਣ ਸਕੇ। ਬਣੇਗਾ ਤਾਂ ਜੇ ਗੁਰੂ ਕੀ ਬਾਣੀ ਨਾਲ ਜੁੜਾਂਗੇ, ਬਣੇਗਾ ਤਾਂ ਜੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਾਂਗੇ। ਜੇ ਬਾਣੀ ਨਾਲ ਨਹੀਂ ਜੁੜਾਂਗੇ, ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਕਰਾਂਗੇ, ਤੇ ਭਾਈ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਏ। ਜਿਹੜਾ ਆਇਆ ਉਹਨੇ ਚਲੇ ਜਾਣਾ ਜੇ। ਇਹ ਕਿੱਧਰ ਜਾਣਾ ਇਹ ਕਿਸੇ ਨੂੰ ਨਹੀਂ ਪਤਾ, ਇਹ ਵਾਹਿਗੁਰੂ ਨੂੰ ਪਤਾ ਹੈ। ਤੇ ਜਿੱਦਣ ਚਲੇ ਜਾਂਦਾ ਉਦੋਂ ਸਾਰੇ ਕਹਿ ਦਿੰਦੇ ਹਾਂ ਭਾਈ ਚਲਾ ਗਿਆ। ਸੋ ਖਾਲਸਾ ਜੀ, ਇਹ ਮੇਰੇ ਭੈਣ ਜੀ ਜਸਬੀਰ ਸਿੰਘ ਦੇ ਮਾਤਾ ਜੀ ਜੋ ਆਪਣੀ ਜ਼ਿੰਦਗੀ ਦੀ ਯਾਤਰਾ ਪੂਰੀ ਕਰਕੇ ਜਾ ਚੁੱਕੇ ਨੇ, ਵਾਹਿਗੁਰੂ ਕਰੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਮਿਹਰਾਂ ਦੇ ਸਾਈਂ ਪਾਸ ਬੇਨਤੀ ਕਰੀਏ, ਦੀਨ ਦੁਨੀ ਦੇ ਪਾਤਸ਼ਾਹ, ਅਸੀਂ ਕਲਯੁਗੀ ਜੀਵ ਹਾਂ, ਜ਼ਿੰਦਗੀ ਵਿੱਚ ਬਹੁਤ ਗਲਤੀਆਂ ਸਾਥੋਂ ਹੋ ਜਾਂਦੀਆਂ ਨੇ, ਸਾਡੀਆਂ ਗਲਤੀਆਂ ਨੂੰ ਨਾ ਚਿਤਾਰਨਾ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਤੇ ਬੁੱਧ ਬਖਸ਼ਣਾ। ਇੰਨੇ ਕੁ ਲਫ਼ਜ਼ਾਂ ਦੁਆਰਾ ਦਾਸ ਖਿਮਾ ਦਾ ਜਾਚਕ ਹੈ। ਬੋਲਦਿਆਂ ਹੋ ਸਕਦਾ ਕੋਈ ਸ਼ਬਦ ਵੱਧ ਘੱਟ ਨਿਕਲ ਗਿਆ ਹੋਵੇ, ਤੁਸੀਂ ਗੁਰੂ ਰੂਪ ਸੰਗਤ ਤੋਂ ਬਖਸ਼ਣ ਯੋਗ ਹੋ, ਬਖਸ਼ ਲੈਣਾ। ਅਦਬ ਸਾਹਿਬ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।